ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਹੈਗੇ ਸੀਗੇ ਜੀ ਮੁੱਲਾਪੁਰ ਤੋਂ ਰਾਏਕੋਟ ਰੋਡ ਆ ਨਾ ਜੀ ਇਹ?
ਹਾਂਜੀ, ਰਾਏਕੋਟ ਰੋਡ।
ਮੁੱਲਾਪੁਰ ਤੋਂ ਰਾਏਕੋਟ ਰੋਡ ਦੇ ਉੱਪਰ ਪਿੰਡ ਹੈਗਾ ਰਕਬਾ ਤੇ ਅ, ਰਕਬਾ ਦੇ ਇੱਕ ਕਿਹੜਾ ਹੋਰ ਆ, ਜਾਂਗੀ ਜਾਂਗਪੁਰ, ਰਕਬਾ ਤੇ ਜਾਂਗਪੁਰ ਦੇ ਅੱਡੇ ਤੇ ਆ। ਇੱਥੇ ਬਾਬਾ ਜੀ ਲਾਉਂਦੇ ਆ ਖਾਲਸਾ ਸਰਦਾਈ ਦੀ ਜਿਹੜੀ ਸਟਾਲ ਲੱਗੀ ਇਹਨਾਂ ਦੀ। ਤੇ ਜਿੰਨੇ ਵੀ ਬਾਈ ਅ, ਰਾਏਕੋਟ ਤੋਂ ਮੁੱਲਾਪੁਰ ਰੋਡ ਦੇ ਉੱਪਰ ਜਾਂਦੇ ਹੋ ਜਾਂ ਮੁੱਲਾਪੁਰ ਤੋਂ ਰਾਏਕੋਟ ਜਾਂਦੇ ਹੋ ਹਨਾ, ਬਾਬਾ ਜੀ ਕੋਲ ਰੁਕ ਕੇ ਜਾਇਆ ਕਰੋ। ਬਾਬਾ ਜੀ ਨਾਲ ਤੁਹਾਡੀ ਗੱਲ ਵੀ ਕਰਾਉਣੇ ਆ ਵੀ ਨਕਸ਼ਾ ਨਸ਼ਾ ਮੁਕਤ ਸਰਦਾਈ ਲਿਖਿਆ ਇਹਨਾਂ ਨੇ ਵੀ ਇਹਦੇ 'ਚ ਇਹ ਨਸ਼ਾ ਨਹੀਂ ਪਾਉਂਦੇਗੇ। ਬਦਾਮ, ਖਸਖਸ, ਕਾਲੀ ਮਿਰਚ, ਗੁਲਾਬ ਦੇ ਫੁੱਲ, ਇਲਾਚੀ, ਸੌਂਫ ਤੇ ਮਗਜ ਵਗੈਰਾ ਪਾ ਕੇ ਬਣਾਉਂਦੇ ਨੇ। ਅੱਡਾ ਹੈਗਾ ਜੀ ਅ, ਰਕਬਾ ਤੇ ਜਾਗਪੁਰ ਜਾਂਗਪੁਰ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵੇ ਖਾਲਸਾ ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਅ, ਬਾਬਾ ਜੀ ਦੱਸਿਓ ਇਹ ਅੱਡੇ ਬਾਰੇ ਜਾਣਕਾਰੀ ਦਿਓ ਪਹਿਲਾਂ ਤਾਂ ਜੀ।
ਇਹ ਬਾਬਾ ਜੀ ਆਪਣਾ ਹੈਗਾ ਮੁੱਲਾਪੁਰ ਦਾਖਾ।
ਠੀਕ ਹੈ।
ਇਹ ਸਾਹਮਣੇ ਨਵੀਂ ਮੰਡੀ ਜਿਹੜੀ ਬਣੀ ਆ ਦਾਣਾ ਮੰਡੀ, ਹਾਂ, ਦਾਣਾ ਮੰਡੀ ਦੇ ਨਾਲ ਆ ਇਹ ਇਹ ਆਪਣੇ।
ਦਾਣਾ ਮੰਡੀ ਦੇ ਨਾਲ ਹੋ? ਮੁ- ਮੁੱਲਾਪੁਰ ਦਾਖਾਂ।
ਹਾਂ, ਇਹ ਦਮਦਮਾ ਸਾਹਿਬ ਰਕਬੇ ਨੂੰ ਜਾਂਦਾ ਆਹ ਉਹ ਰਾਹ ਦੇ ਉੱਤੇ ਆ।
ਠੀਕ ਹੈ ਜੀ। ਰਸਤਾ, ਅੱਛਾ, ਉਹਦੇ ਅੱਡੇ ਦੇ ਉੱਪਰ ਹੀ ਹੋ ਤੁਸੀਂ?
ਹਾਂ ਜੀ, ਬਿਲਕੁਲ।
ਤੇ ਇਹਦੇ 'ਚ ਕੋਈ ਨਸ਼ਾ ਵਗੈਰਾ ਤਾਂ ਨਹੀਂ ਪਾਉਂਦੇ?
ਨਾ ਨਾ ਬਾਬਾ, ਨਸ਼ੇ ਵਾਲੀ ਕੋਈ ਗੱਲ ਨਹੀਂ। ਅਸੀਂ ਤਾਂ ਅਸੀਂ ਤਾਂ ਸਾਹਮਣੇ ਸੋਚਦੇ ਵੀ ਨਸ਼ਾ ਮੁਕਤ ਹੋਵੇ ਸਾਡਾ ਪੰਜਾਬ।
ਠੀਕ ਹੈ ਜੀ।
ਅਸੀਂ ਤਾਂ ਤਾਂ ਇਹ ਆਸ਼ਾ- ਅਸੀਂ ਤਾਂ ਕਹਿੰਦੇ ਸਾਡੇ ਕੋਲੇ ਆਵੋ, ਛਕੋ।
ਜੀ। ਜੀ।
ਮੈਂ ਕਹਿੰਦਾ ਮਹੀਨਾ ਡੇਢ ਮਹੀਨਾ ਲਗਾਤਾਰ ਛਕੋ, ਐਨਰਜੀ ਲੈਵਲ ਆਪ ਚੈੱਕ ਕਰੋਗੇ ਜਿਹੜਾ ਤੁਸੀਂ ਆਪ, ਮੈਨੂੰ ਬੋਲਣ ਦੀ ਲੋੜ ਨਹੀਂ, ਐਨਰਜੀ ਲੈਵਲ ਆਪ ਚੈੱਕ ਕਰੋਗੇ ਤੁਸੀਂ।
ਹਾਂਜੀ। ਨਹੀਂ ਨਹੀਂ, ਠੀਕ ਹੈ। ਠੀਕ ਹੈ ਜੀ।
ਕਿਉਂਕਿ ਹੁਣ ਜਿਵੇਂ ਲੈ ਕੇ ਚੱਲੋ ਵੀ ਤੁਸੀਂ ਆਪਾਂ ਆਹ ਲਾ ਲਓ ਆਲਸਪਣਾ ਹੋ ਗਿਆ, ਕਈ ਚੀਜ਼ਾਂ ਹੋ ਜਾਂਦੀਆਂ ਆਪਣੇ।
ਹਾਂਜੀ ਹਾਂਜੀ।
ਮੈਂ ਉਹੀ ਗੱਲ ਕਰਦਾ ਵੀ ਇੱਕ ਮਹੀਨਾ ਜਾਂ ਡੇਢ ਮਹੀਨਾ ਲਗਾਤਾਰ ਛਕੋ, ਫਿਰ ਆਪਦਾ ਐਨਰਜੀ ਲੈਵਲ ਆਪ ਚੈੱਕ ਕਰੋ।
ਠੀਕ ਹੈ।
ਮੈਨੂੰ ਇੰਨਾ ਪਤਾ ਹੋ ਬਾਬਾ, ਹੁਣ ਤਾਕਤ ਵਾਲੀਆਂ ਚੀਜ਼ਾਂ ਨੇ ਸਾਰੀਆਂ, ਕਿਉਂਕਿ ਭਲਵਾਨ ਛਕਦੇ ਰਹੇ।
ਠੀਕ ਹੈ।
ਸਾਡੇ ਗੁਰੂ ਮਹਾਰਾਜ ਨੇ ਇਹ ਚਲਾ- ਚਲਾਈ ਸੀਗੀ ਪਰਦਾ ਛੇਵੀਂ ਪਾਤਸ਼ਾਹੀ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਅ, ਵਧੀਆ ਗੱਲ ਆ ਜੀ, ਮੈਨੂੰ ਬਹੁਤ ਵਧੀਆ ਲੱਗਾ ਤੁਹਾਡੇ ਕੋਲ ਰੁਕੇ ਸੀ, ਤੁਹਾਡੀਆਂ ਗੱਲਾਂ ਸੁਣੀਆਂ ਨਾ, ਤੇ ਤੁਸੀਂ ਵਧੀਆ ਕੰਮ ਕਰ ਰਹੇ ਹੋ, ਕਿਰਤ ਦੀ ਕਮਾਈ ਖਾ ਰਹੇ ਹੋ ਹਨਾ ਜੀ।
ਹਾਂਜੀ, ਬਸ
ਬਹੁਤ ਵਧੀਆ ਗੱਲ ਹੈ ਜੀ। ਤੁਹਾਡਾ ਪਿੰਡ ਵੀ ਇਹੀ ਹੈ ਜੀ ਬਾਬਾ ਜੀ?
ਬਾਬਾ ਜੀ ਆਹੀ ਦਮ ਦਮਦਮਾ ਸਾਹਿਬ ਰੱਖਾਂ।
ਇਹ ਕਿਹੜਾ ਪਿੰਡ ਹੈ? ਅੱਛਾ, ਦਮਦਮਾ ਸਾਹਿਬ ਰਕਬਾ।
ਹਾਂ ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਧੰਨਵਾਦ ਬਾਬਾ ਜੀ ਬਹੁਤ ਬਹੁਤ ਤੁਹਾਡਾ। ਤੇ ਬਾਈ ਜੀ ਜਿਹੜੇ ਵੀ ਇੱਥੇ ਅ, ਮੁੱਲਾਪੁਰ ਦਾਖਾਂ ਅਨਾਜ ਮੰਡੀ ਦੇ ਨਾਲ ਆਉਂਦੇ ਹੋ, ਬਾਬਾ ਜੀ ਕੋਲ ਜ਼ਰੂਰ ਹੋ ਕੇ ਜਾਇਆ ਕਰੋ ਤੇ ਛਕਿਆ ਕਰੋ। ਤੀਹ ਰੁਪਏ ਦਾ ਗਲਾਸ ਹੈ ਤੇ ਇੱਕ ਪੰਜਾਹ ਰੁਪਏ ਦਾ ਗਲਾਸ ਹੈ ਨਾ। ਆ ਬਾਬਾ ਜੀ ਨੇ ਰੇਟ ਲਿਖ ਕੇ ਲਾਏ ਨੇ ਜੀ, ਤੀਹ ਰੁਪਏ ਤੇ ਪੰਜਾਹ ਰੁਪਏ, ਖਾਲਸਾਈ ਸ਼ਰਦਾਈ। ਧੰਨਵਾਦ ਬਾਬਾ ਜੀ ਬਹੁਤ ਬਹੁਤ।
ਬਾਬਾ ਜੀ, ਵਾਹਿ ਖਾਲਸਾ ਵਾਹਿਗੁਰੂ।
ਮੋਬਾਈਲ ਨੰਬਰ ਹੈ ਜੀ ਕੋਈ ਆਪਣਾ?
ਹਾਂਜੀ, ਉਹ ਬਾਬਾ ਮੋਬਾਈਲ ਘੱਟ ਹੀ ਰੱਖਦੇ ਆਪਾਂ, ਇਹ ਘੱਟ ਹੀ ਰੱਖਦੇ ਆ।
ਮੋਬਾਈਲ ਨੰਬਰ ਹੈ ਕੋਈ? ਅੱਛਾ, ਮੋਬਾਈਲ ਰੱਖਦਾ ਹੀ ਨਹੀਂ। ਬਹੁਤ ਵਧੀਆ ਗੱਲ ਆ ਬਾਬਾ ਜੀ, <laughs> ਬਚੇ ਹੋ।
ਹੁਣ ਗੁਰੂ ਮਹਾਰਾਜ ਨੇ ਬਸ
ਠੀਕ ਹੈ, ਠੀਕ ਹੈ, ਠੀਕ ਹੈ। ਧੰਨਵਾਦ ਜੀ।
ਮੋਬਾਈਲ ਤਾਂ ਘੱਟ ਹੀ ਰੱਖਦੇ।
ਠੀਕ ਹੈ ਜੀ, ਬਹੁਤ ਧੰਨਵਾਦ ਬਾਬਾ ਜੀ।